ਬੀਤੇ ਦਿਨੀ ਨੰਗਲ ਵਿਖੇ ਇੱਕ ਚੋਰ ਵੱਲੋਂ ਰੇਲਵੇ ਰੋਡ ਦੀਆਂ ਤਿੰਨ ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਪਿਆ ਕੈਸ਼ ਅਤੇ ਬਾਹਰ ਖੜੀ ਐਕਟਿਵਾ ਵੀ ਚੋਰ ਲੈ ਕੇ ਫਰਾਰ ਹੋ ਗਿਆ ਸੀ। ਇਸ ਮਾਮਲੇ ਦੇ ਉੱਤੇ ਕਾਰਵਾਈ ਕਰਦੇ ਹੋਏ ਨੰਗਲ ਪੁਲਿਸ ਨੇ ਉਕਤ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਤੇ ਉਸ ਪਾਸੋਂ ਚੋਰੀ ਦੀ ਐਕਟਿਵਾ ਵੀ ਬਰਾਮਦ ਕਰ ਲਈ ਗਈ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੰਦਿਆਂ ਨੰਗਲ ਥਾਣਾ ਮੁਖੀ ਰੋਹਿਤ ਸ਼ਰਮਾ ਨੇ ਦੱਸਿਆ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੁਲਿਸ ਵੱਲੋਂ ਕਾਰਵਾਈ ਕੀਤੀ ਤੇ ਦੋਸ਼ੀ ਨੂੰ ਆਈਟੀਆਈ ਦੇ ਲਾਗਿਓਂ ਵਿਸ਼ੇਸ਼ ਨਾਕਾ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀ ਕਰਮਜੀਤ ਸਿੰਘ ਸਪੁੱਤਰ ਪਰਮਜੀਤ ਸਿੰਘ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇਸ ਉੱਤੇ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਪਹਿਲਾਂ ਵੀ ਸੱਤ ਮੁਕੱਦਮੇ ਦਰਜ ਹਨ। ਥਾਣਾ ਮੁਖੀ ਰੋਹਿਤ ਸ਼ਰਮਾ ਨੇ ਦੱਸਿਆ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ ਇੱਕ ਦਿਨਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ, ਜਿਸ ਨੂੰ ਲੈ ਕੇ ਉਸ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੁੱਢਲੀ ਛਾਣਬੀਨ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਇਹ ਵੱਖ-ਵੱਖ ਥਾਵਾਂ ਤੇ ਜਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ ਤੇ ਇਹਨਾਂ ਵੱਲੋਂ ਕਰੀਬੀ ਖੇਤਰ ਹਿਮਾਚਲ ਪ੍ਰਦੇਸ਼ ਦੇ ਵਿੱਚ ਪੀਰ ਨਿਗਾਹਾਂ ਦੇ ਲਾਗੇ ਇੱਕ ਕਮਰਾ ਵੀ ਕਿਰਾਏ ਤੇ ਲਿਆ ਹੋਇਆ ਹੈ, ਜਿੱਥੇ ਵੱਖ-ਵੱਖ ਥਾਵਾਂ ਤੇ ਜਾ ਕੇ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਵੇਖੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਪਏ।
ਸਰ, ਮੈਂ ਨਸ਼ੇ 'ਚ ਸੀਗਾ ਜੀ।
ਹੈਂ?
ਨਸ਼ੇ ਦੇ ਨਸ਼ੇ ਕਰਕੇ ਕਰਨ ਲੱਗ ਪਿਆ ਚੋਰੀ।
ਨਸ਼ੇ ਕਰਦਾ?
ਹਾਂਜੀ, ਨਸ਼ੇ ਕਰਕੇ ਚੋਰੀਆਂ ਕਰਨ ਲੱਗ ਪਿਆ, ਨਹੀਂ ਮੈਂ ਪਹਿਲਾਂ ਨਹੀਂ ਕਰਦਾ ਹੈਗਾ ਜੀ।
ਇਹ ਜਿਹੜਾ ਪੈਂਹਠ ਹਜ਼ਾਰ ਚੋਰੀ ਕੀਤਾ, ਉਹ ਕਿੱਥੇ ਹੈ?
ਕਿੰਨੇ ਜਣਿਆਂ ਦਾ ਗਿਰੋਹ ਹੈ ਨਾਲੇ ਤੁਹਾਡਾ?
ਹਾਂਜੀ, ਨਹੀਂ, ਦੋ ਜਣੇ ਸੀਗੇ ਅਸੀਂ, ਉਹ ਭੱਜ ਗਿਆ ਜੀ।
ਉਹ ਭੱਜ ਗਿਆ?
ਹਾਂਜੀ।
ਤੂੰ ਫੜ ਹੋ ਗਿਆ। ਪਹਿਲੇ ਵੀ ਫੜ ਹੋਇਆ ਕਦੇ ਪੁਲਿਸ ਕੋਲ?
ਹਾਂਜੀ।
ਪਹਿਲੇ ਹੀ ਫੜ ਹੋਇਆ। ਨਸ਼ਾ ਨਹੀਂ ਛੁੱਟਦਾ?
ਹਾਂਜੀ, ਨਹੀਂ।
ਉਹ ਨਹੀਂ, ਜਿਹੜਾ ਪੈਂਹਠ ਹਜ਼ਾਰ ਚੋਰੀ ਕੀਤਾ ਉਹ ਕਿੱਥੇ ਗਿਆ?
ਉਹ ਨਾਲ ਦੇ ਮੁੰਡੇ।
ਹੈਂ?
ਨਾਲ ਦੇ ਮੁੰਡੇ ਤੋਂ ਜੀ।
ਨਾਲ ਦੇ ਮੁੰਡੇ।
ਮਿਤੀ ਇੱਕੀ ਛੇ ਪੱਚੀ ਨੂੰ ਜੀ ਰੇਲਵੇ ਰੋਡ ਤੇ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਸੀਗੇ। ਇੱਕ ਕਨਫੈਕਸ਼ਨਰੀ ਦੀ ਸ਼ੋਪ ਸੀਗੀ, ਇੱਕ ਨਿਤਿਨ ਆਟੋ ਸਪੇਅਰ ਸੀਗਾ, ਇੱਕ ਕੁੰਦਨ ਸਵੀਟ ਸ਼ੋਪ ਸੀਗੀ। ਜਿਹੜਾ ਕਨਫੈਕਸ਼ਨਰੀ ਸੀ, ਉੱਥੇ ਹੀ ਉਹਨਾਂ ਦੀ ਅ, ਦੁਕਾਨ 'ਚ ਐਕਟਿਵਾ ਪਈ ਹੋਈ ਸੀਗੀ। ਐਕਟਿਵਾ ਚੋਰੀ ਕਰਕੇ ਲੈ ਗਏ ਸੀ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਸੀ। ਜਿਸ ਤੋਂ ਬਾਅਦ ਸੋਮ ਸੋਨੀ ਦੇ ਬਿਆਨ ਤੇ ਆਪਾਂ ਐਫ ਆਈ ਰਜਿਸਟਰ ਕੀਤੀ, ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਏਐਸਆਈ ਕੇਸ਼ਵ ਕੁਮਾਰ ਨੇ ਸਮੇਤ ਫੁੱਲ ਫੋਰਸ ਜਿਹੜਾ ਦੋਸ਼ੀ ਸੀਗਾ ਕਰਨਜੀਤ ਸਿੰਘ ਪੁੱਤਰ ਪਰਮਜੀਤ ਸਿੰਘ, ਇਹਨੂੰ ਅਰੈਸਟ ਕੀਤਾ।
ਇਹ ਸਰ ਕਿੱਥੇ ਦਾ ਬੰਦਾ, ਕਿੱਥੋਂ ਅਰੈਸਟ ਕੀਤਾ, ਦੋ ਜਾਣਕਾਰੀ ਥੋੜ੍ਹੀ।
ਜਿਹੜਾ ਕਰਨਜੀਤ ਸਿੰਘ ਸਨ of Paramjit Singh, ਇਹਦਾ ਪਿੰਡ ਲੋਧੀਪੁਰ ਹੈ ਜੀ, ਥਾਣਾ ਇਹਦਾ ਔੜ ਪੈਂਦਾ, ਜ਼ਿਲ੍ਹਾ ਨਵਾਂ ਸ਼ਹਿਰ।
ਹੂੰ।
ਇਹਨੂੰ ਜਿਹੜਾ ਹੈਗਾ ਆਈਟੀਏ ਦੇ ਕੋਲ ਜਿਹੜਾ ਨਾਕਾ ਲਾਇਆ ਹੋਇਆ ਸੀਗਾ, ਉੱਥੇ ਇਹਨੂੰ ਕਾਬੂ ਕੀਤਾ ਹੈ, ਸਮੇਤ ਚੋਰੀ ਐਕਟਿਵਾ।
ਇਹਦੇ ਨਾਲ ਇੱਕ ਸਾਥੀ ਹੋਰ ਸੀਗਾ ਕੋਈ?
ਦੇਖੋ ਜੀ, ਰਾਤ ਦੀ ਇਕੱਲੇ ਦੀ ਅਰੈਸਟ ਪਈ ਹੈਗੀ ਹੈ, ਬਾਕੀ ਅੱਜ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਤੇ ਤੋਂ ਹੁਣ ਆਪਾਂ ਪੁੱਛਗਿੱਛ ਕਰਾਂਗੇ ਕਿ ਇਹਦੇ ਨਾਲ ਕੌਣ ਕੌਣ ਸੀ ਚੋਰੀ ਦੇ ਵਿੱਚ ਇਨਵੋਲਵ।
ਇੱਕ ਇਹ ਦੱਸਿਆ ਜਾ ਰਿਹਾ ਵੀ ਇਹਨੂੰ ਪੀਰ ਨਿਗਾਹੇ ਤੋਂ ਲਿਆਏ ਆ ਆਪਾਂ ਫੜ ਕੇ। ਦੂਸਰੀ ਗੱਲ, ਇਹਦੇ ਨਾਲ ਜਿਹੜਾ ਸਾਥੀ ਸੀਗਾ ਉਹਦਾ ਨਾਮ ਸੀਗਾ ਪ੍ਰਿੰਸ ਘਈ, ਤੇ ਪ੍ਰਿੰਸ ਘਈ ਜਿਹੜਾ ਹੈਗਾ ਪੁਲਿਸ ਤੋਂ ਫਰਾਰ ਹੋ ਗਿਆ, ਮਤਲਬ ਉਹਦੀ ਫੋਟੋਗ੍ਰਾਫ ਵੀ ਆਈਆਂ, ਕੁਝ ਬਿਆਨ ਵੀ ਆਏ, ਕੋਈ ਐਸਾ ਹੈਗਾ ਨਹੀਂ?
ਉਹਦੇ ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਨੋਟਿਸ ਨਹੀਂ ਹੈਗਾ ਜੀ। ਅਸੀਂ ਐਫ ਆਈ ਰਜਿਸਟਰ ਕੀਤੀ ਹੈ ਤੇ ਇਹਨੂੰ ਨੀਅਰ ਆਈਟੀਆਈ ਜਿਹੜਾ ਹੈਗਾ ਉੱਥੋਂ ਅਰੈਸਟ ਕੀਤਾ।
ਇਹ ਸਰ ਪਹਿਲਾਂ ਹੀ ਤਾਂ ਮੁਕੱਦਮੇ ਕੁਛ
ਜੀ, ਇੱਥੇ ਤੇ ਆਲਰੇਡੀ ਸੱਤ ਮੁਕੱਦਮੇ ਦਰਜ ਹੈਗੇ ਨੇ।
ਕਿਸ ਚੀਜ਼ ਦੇ?
ਚੋਰੀ ਦੇ ਵੀ ਹੈਗੇ ਨੇ ਜੀ, ਇੱਕ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ।
ਤੇ ਸਰ ਪੈਂਹਠ ਹਜ਼ਾਰ ਰੁਪਏ ਦੀ ਨਕਦੀ ਦੱਸੀ ਗਈ ਸੀ ਕਿ ਨਾਲ ਲੈ ਗਏ ਸੀ, ਨਕਦੀ ਵੀ ਬਰਾਮਦ ਕੀ ਹੋਈ ਹੈ?
ਜੀ। ਬਿਲਕੁਲ ਜੀ, ਇਹਦੇ ਕਹਿਣ ਮੁਤਾਬਕ ਕੁਛ ਤਾਂ ਇਹਨਾਂ ਜਿਹੜੇ ਖਰਚ ਕਰਤੇ, ਬਾਕੀ ਹੁਣ ਰਿਮਾਂਡ ਲਿਆ ਹੈ, ਉਹਦੀ ਆਪਾਂ ਪੁੱਛਗਿੱਛ ਕਰ ਰਹੇ ਹਾਂ ਵੀ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਸੀਗਾ ਜੀ ਕੋਈ ਹੋਰ।
ਇਹਦੇ ਕੋਲੋਂ ਮਿਲਿਆ ਕੀ ਕੀ?
ਇਹ ਤੋਂ ਐਕਟਿਵਾ ਹੀ ਬਰਾਮਦ ਹੋਈ ਹੈ ਜੀ, ਤੇ ਫਿਲਹਾਲ ਤਾਂ ਐਕਟਿਵਾ ਹੀ ਬਰਾਮਦ ਹੋਈ ਹੈ, ਬਾਕੀ ਕੈਸ਼ ਬਾਰੇ ਆਪਾਂ ਹੋਰ ਪੁੱਛਗਿੱਛ ਕਰ ਰਹੇ ਹਾਂ।
ਤੇ ਸਰ, ਪੇਸ਼ ਕਰਤਾ ਨਾ?
ਜੀ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ ਹੈ ਤੇ ਮਾਨਯੋਗ ਅਦਾਲਤ ਨੇ ਇਹਨੂੰ ਇੱਕ ਦਿਨ ਦਾ ਰਿਮਾਂਡ ਜਿਹੜਾ ਹੈਗਾ ਮਨਜ਼ੂਰ ਫਰਮਾਇਆ।
ਤੇ ਸਰ, ਦੱਸਿਆ ਕਿ ਇਹਨੇ ਰਹਿਣੇ ਵਾਲਾ ਨਵਾਂ ਸ਼ਹਿਰ ਦਾ, ਵੀ ਨੰਗਲ ਕਿਵੇਂ ਆਇਆ? ਵੀ ਪਹਿਲੇ ਵੀ ਕੋਈ ਲਿੰਕ ਹੈ ਨੰਗਲ ਵਿੱਚ ਇਹਦੇ ਜਾਂ ਕੁਛ?
ਦੇਖੋ ਜੀ, ਇਹ ਤਾਂ ਮੀਨਜ਼ ਸੱਤ ਪਰਚੇ ਚੋਰੀ ਦੇ ਹੈਗੇ ਆ। ਇਹ ਤਾਂ ਅਲੱਗ-ਅਲੱਗ ਥਾਵਾਂ ਤੇ ਜਾ ਕੇ ਚੋਰੀ ਕਰਦੇ ਹੈਗੇ। ਉਸ ਤੋਂ ਬਾਅਦ ਜੋ ਸੁਣ ਜੋ ਆਪਾਂ ਹੁਣ ਤੱਕ ਤਫਤੀਸ਼ ਸਾਹਮਣੇ ਆਇਆ, ਇਹ ਪੀਰ ਨਿਗਾਹ ਇੱਕ ਇਹਨਾਂ ਨੇ ਰੂਮ ਲਿਆ ਹੋਇਆ ਸੀਗਾ, ਇਹ ਉੱਥੇ ਜਾ ਕੇ ਰਹਿੰਦੇ ਸੀਗੇ। ਤੇ ਬਾਕੀ ਹੁਣ ਰਿਮਾਂਡ ਮਿਲਿਆ, ਹੁਣ ਲੈ ਕੇ ਆਏ ਹਾਂ ਜਸਟ ਕੋਰਟ ਤੋਂ ਤੇ ਆਪਾਂ ਇਹਦੀ ਪੁੱਛਗਿੱਛ ਕਰਦੇ ਹਾਂ।
ਚੋਰੀ ਤੋਂ ਪਹਿਲਾਂ ਇਹਨੇ ਕੋਈ ਰੇਕੀ ਕੀਤੀ ਹੈ ਜਾਂ ਕੁਝ ਕੀਤਾ ਹੈ ਇਹਦੇ ਬਾਰੇ?
ਮੈਂ ਤੁਹਾਨੂੰ ਉਹੀ ਕਿਹਾ, ਇਹ ਲੇਟ ਨਾਈਟ ਆਪਾਂ ਅਰੈਸਟ ਕੀਤਾ ਜੀ ਤੇ ਪੁੱਛਗਿੱਛ ਕਰਨ ਲਈ ਇੰਨਾ ਟਾਈਮ ਨਹੀਂ ਮਿਲਿਆ। ਹੁਣ ਆਪਾਂ ਇਹਨੂੰ ਦੁਬਾਰਾ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਇਆ ਉਹ ਤੁਹਾਨੂੰ ਦੱਸਾਂਗੇ ਬਾਅਦ 'ਚ।